ਪਿਛਲੇ ਦਿਨੀ ਅਸੀਂ ਇੱਕ ਵੀਡੀਓ ਕੀਤੀ ਸੀ ਕਿ ਬਲਾਤਕਾਰ ਦੇ ਲਈ ਪੋਰਨ ਸਾਈਟਾਂ ਬਹੁਤ ਵੱਡੀਆਂ ਜ਼ਿੰਮੇਦਾਰ ਨੇ। ਉਸ ਵੀਡੀਓ ਦੇ ਥੱਲੇ ਕਈ ਕਮੈਂਟ ਇਦਾਂ ਦੇ ਸੀ ਜਿਹਦੇ ਵਿੱਚ ਲਿਖਿਆ ਗਿਆ ਸੀ ਕਿ ਸਰਕਾਰ ਨੂੰ ਇਸ ਚੀਜ਼ ਦੇ ਲਈ ਬਹੁਤ ਜ਼ਿਆਦਾ ਸਖਤ ਕਦਮ ਚੁੱਕਣੇ ਚਾਹੀਦੇ ਨੇ, ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਇਦਾਂ ਦੀਆਂ ਸਜ਼ਾ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਹੋਇਆ ਜੀ ਸਰਕਾਰ ਲੈਵਲ ਦਾ ਕੰਮ ਕਿ ਸਰਕਾਰ ਨੇ ਇਹ ਚੀਜ਼ ਦੇਖਣੀ ਆ, ਪਰ ਇਸ ਤੋਂ ਬਿਨਾਂ ਅਸੀਂ ਕਿੱਦਾਂ ਇਹ ਚੀਜ਼ ਦੇ ਲਈ ਸਿਕਿਉਰ ਹੋ ਸਕਦੇ ਹਾਂ ਕਿ ਸਾਡੇ ਬੱਚੇ ਸੇਫ ਰਹਿਣ, ਸਾਡੇ ਧੀ ਭੈਣ ਜਾਂ ਛੋਟਾ ਕੋਈ ਵੀ ਸਾਡੇ ਆਲੇ ਦੁਆਲੇ ਬੱਚਾ ਹੈ ਉਸ ਦੇ ਨਾਲ ਇਹ ਅਣਹੋਣੀ ਘਟਨਾ ਨਾ ਵਾਪਰੇ? ਇਸ ਦੇ ਲਈ ਸਾਨੂੰ ਕੀ ਕੀ ਵਿਚਾਰ ਰੱਖਣੇ ਚਾਹੀਦੇ ਨੇ? ਜ਼ਿਆਦਾਤਰ ਰੇਪ ਦੇ ਕੇਸਾਂ ਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਜਿਹੜਾ ਦੋਸ਼ੀ ਹੁੰਦਾ ਹੈ ਉਹ ਹਮੇਸ਼ਾ ਜਾਣ ਪਹਿਚਾਣ ਦਾ ਹੀ ਹੁੰਦਾ ਹੈ। ਇਹ ਤੁਹਾਡਾ ਗੁਆਂਢੀ ਹੋ ਸਕਦਾ ਹੈ, ਰਿਸ਼ਤੇਦਾਰ ਹੋ ਸਕਦਾ ਹੈ, ਤੁਹਾਡੇ ਨਾਲ ਕੰਮ ਕਰਨ ਵਾਲਾ ਕੋਈ ਵੀ ਕੋ ਵਰਕਰ ਹੋ ਸਕਦਾ ਹੈ। ਇੰਡੀਆ ਦੇ ਇਹ ਅੰਕੜੇ ਨੇ ਕਿ ਇੰਡੀਆ ਦੇ ਵਿੱਚ ਜਿਹੜੇ ਬਲਾਤਕਾਰ ਹੋਏ ਨੇ ਉਹਨਾਂ ਦੇ ਵਿੱਚ ਪਚਾਨਵੇਂ ਪਰਸੈਂਟ ਦੋਸ਼ੀ ਜਾਣ ਪਹਿਚਾਣ ਦਾ ਸੀ। ਜੇਕਰ ਗੱਲ ਕਰੀਏ ਆਪਾਂ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਜਿਹੜਾ ਇਹ ਅੰਕੜਾ ਹੈ ਉੱਥੇ ਇਹ ਅੱਸੀ ਪਰਸੈਂਟ ਹੈ, ਯਾਨੀ ਕਿ ਅਮਰੀਕਾ ਦੇ ਵਿੱਚ ਜਿਹੜੇ ਬਲਾਤਕਾਰ ਹੁੰਦੇ ਨੇ ਉਹਨਾਂ ਦੇ ਵਿੱਚ ਅੱਸੀ ਪਰਸੈਂਟ ਜਿਹੜਾ ਦੋਸ਼ੀ ਹੁੰਦਾ ਹੈ ਉਹ ਜਾਣ ਪਹਿਚਾਣ ਦਾ ਹੁੰਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਛੋਟੇ ਬੱਚੇ ਨੇ ਤਾਂ ਉਹਨਾਂ ਨੂੰ ਦੱਸੋ ਕਿ ਗੁੱਡ ਟੱਚ ਅਤੇ ਬੈਡ ਟੱਚ ਕੀ ਹੁੰਦਾ ਹੈ। ਇਸ ਦੇ ਨਾਲ ਰਿਲੇਟਡ ਤੁਹਾਨੂੰ ਕਈ ਵੀਡੀਓ YouTube ਦੇ ਉੱਪਰ ਮਿਲ ਜਾਣਗੇ ਅਲੱਗ-ਅਲੱਗ ਲੈਂਗੁਏਜ ਦੇ ਵਿੱਚ। ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ। ਜੇ ਉਹ ਨਹੀਂ ਸਮਝ ਸਕਦੇ, ਤੁਸੀਂ ਆਪ ਇਸ ਵੀਡੀਓ ਨੂੰ ਦੇਖ ਕੇ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਮਝਾਓ ਕਿ ਇਸ ਜਗ੍ਹਾ ਦੇ ਉੱਪਰ ਹੱਥ ਲਗਾਉਣ ਨੂੰ ਅਸੀਂ ਗੁੱਡ ਟੱਚ ਕਹਿੰਦੇ ਹਾਂ, ਕਿ ਇਸ ਜਗ੍ਹਾ ਦੇ ਉੱਪਰ ਜੇਕਰ ਕੋਈ ਹੱਥ ਲਗਾਉਂਦਾ ਹੈ ਉਹ ਬੈਡ ਟੱਚ ਹੋਵੇਗਾ। ਬੱਚੇ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦੇ ਬਾਰੇ। ਆਪਣੇ ਬੱਚਿਆਂ ਨੂੰ ਦੱਸੋ ਕਿ ਜੇਕਰ ਤੁਹਾਡੇ ਕੋਈ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਟੱਚ ਕਰਦਾ ਹੈ ਤਾਂ ਤੁਸੀਂ ਉਸ ਦੇ ਬਾਰੇ ਤੁਰੰਤ ਆ ਕੇ ਸਾਨੂੰ ਦੱਸਣਾ ਹੈ। ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਓ ਕਿ ਉਹ ਕਿਸੇ ਵੀ ਇਨਸਾਨ ਦੇ ਝਾਂਸੇ ਦੇ ਵਿੱਚ ਨਾ ਆਉਣ, ਚਾਹੇ ਉਹ ਉਸ ਨੂੰ ਫੋਨ ਆਫਰ ਕਰੇ ਜਾਂ ਖਾਣ ਪੀਣ ਦੀ ਕੋਈ ਚੀਜ਼ ਆਫਰ ਕਰੇ। ਮਾਂ ਪਿਓ ਦੇ, ਭੈਣ ਭਰਾਵਾਂ ਦੇ ਤੁਹਾਡੇ ਆਪਣੇ ਵੀ ਇਹ ਫਰਜ਼ ਬਣਦੇ ਨੇ ਕਿ ਜੇਕਰ ਤੁਸੀਂ ਆਪ ਵੀ ਲੜਕੀ ਹੋ ਤਾਂ ਕਿਸੇ ਦੇ ਉੱਪਰ ਵੀ ਅੱਖਾਂ ਮੀਚ ਕੇ ਭਰੋਸਾ ਨਾ ਕਰੋ, ਚਾਹੇ ਫਿਰ ਉਹ ਤੁਹਾਡਾ ਕੋਈ ਦੋਸਤ, ਰਿਸ਼ਤੇਦਾਰ ਜਾਂ ਕੋਈ ਸਕਾ ਸੰਬੰਧੀ ਹੀ ਕਿਉਂ ਨਾ ਹੋਵੇ। ਆਪਣੇ ਬੱਚਿਆਂ ਦੇ ਨਾਲ ਖੁੱਲ੍ਹ ਕੇ ਗੱਲ ਕਰੋ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਬਣਾਓ ਕਿ ਉਹ ਤੁਹਾਡੇ ਨਾਲ ਹਰ ਇੱਕ ਗੱਲ ਬਿਨਾਂ ਝਿਜਕੇ ਤੁਹਾਨੂੰ ਦੱਸ ਸਕਣ। ਜਿਹੜੇ ਲੋਕ ਇਹ ਬਹਾਨੇ ਦਿੰਦੇ ਨੇ ਕਿ ਬਲਾਤਕਾਰ ਤਾਂ ਹੁੰਦੇ ਨੇ, ਕੁੜੀਆਂ ਘੱਟ ਕੱਪੜੇ ਪਾਉਂਦੀਆਂ ਨੇ ਜਾਂ ਕੁੜੀਆਂ ਅੱਧੀ ਰਾਤ ਨੂੰ ਬਾਹਰ ਨਿਕਲਦੀਆਂ ਨੇ, ਇਹ ਕਾਰਨ ਨੇ ਬਲਾਤਕਾਰ ਦੇ, ਤਾਂ ਇਹ ਸਰਾਸਰ ਗਲਤ ਹੈ। ਕੁੜੀਆਂ ਦੇ ਰਾਤ ਨੂੰ ਘਰ ਤੋਂ ਇਕੱਲੀਆਂ ਬਾਹਰ ਨਿਕਲਣ ਦੇ ਨਾਲ ਬਲਾਤਕਾਰ ਨਹੀਂ ਹੁੰਦਾ, ਬਲਕਿ ਬਲਾਤਕਾਰੀਆਂ ਦੇ ਘਰੋਂ ਰਾਤ ਨੂੰ ਬਾਹਰ ਨਿਕਲਣ ਦੇ ਨਾਲ ਬਲਾਤਕਾਰ ਹੁੰਦੇ ਨੇ। ਜੇਕਰ ਬਲਾਤਕਾਰ ਦਾ ਕਾਰਨ ਹੈ ਘੱਟ ਕੱਪੜੇ ਪਾਉਣਾ ਜਾਂ ਰਾਤ ਨੂੰ ਘਰੋਂ ਬਾਹਰ ਨਿਕਲਣਾ ਹੈ, ਤਾਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕਿਉਂ ਹੁੰਦੇ ਨੇ? ਬਜ਼ੁਰਗ ਔਰਤਾਂ ਦੇ ਬਲਾਤਕਾਰ ਕਿਉਂ ਹੁੰਦੇ ਨੇ? ਬਲਾਤਕਾਰੀ ਬਸ ਸ਼ਿਕਾਰ ਦੀ ਭਾਲ ਦੇ ਵਿੱਚ ਹੁੰਦਾ ਹੈ, ਉਸ ਨੂੰ ਚਾਹੇ ਕੋਈ ਮਿਲ ਜਾਵੇ, ਉਹ ਮੈਟਰ ਨਹੀਂ ਕਰਦਾ ਕਿ ਉਸਦੇ ਕੱਪੜੇ ਕਿੱਦਾਂ ਦੇ ਪਾਏ ਨੇ ਜਾਂ ਉਸਦੀ ਉਮਰ ਕਿੰਨੀ ਹੈ ਜਾਂ ਉਹ ਰਾਤ ਨੂੰ ਬਾਹਰ ਫਿਰ ਰਿਹਾ ਹੈ। ਇਹ ਕੁਝ ਗੱਲਾਂ ਸਨ ਜੋ ਮੈਨੂੰ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨੀਆਂ ਜ਼ਰੂਰੀ ਨੇ। ਆਪਣੇ ਬੱਚਿਆਂ ਨੂੰ ਗੁੱਡ ਟੱਚ ਤੇ ਬੈਡ ਟੱਚ ਦੇ ਨਾਲ ਰਿਲੇਟਡ ਵੀਡੀਓ YouTube ਦੇ ਉੱਪਰ ਸਰਚ ਕਰਕੇ ਜ਼ਰੂਰ ਦਿਖਾਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਹੜਾ ਇਨਸਾਨ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਹੱਥ ਲਗਾ ਰਿਹਾ ਹੈ। ਤੇ ਤੁਹਾਡੇ ਇਸ ਚੀਜ਼ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।